ਵੱਟ ਜਦੋਂ ਤੇਰਾ ਇਲੈਕਸ਼ਨ ਆ ਗਿਆ ਤੇ ਕੇਰਾਂ ਸਾਨੂੰ ਖਾਲਸੇ ਨੂੰ ਜਿਤਾ ਲੈਣ ਦੇ। ਸਰਦਾਰ ਸਰਬਜੀਤ ਸਿੰਘ ਖਾਲਸਾ ਜੀ ਸਰਦਾਰ ਬੇਅੰਤ ਸਿੰਘ ਦੇ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ, ਉਹਨਾਂ ਦੇ ਬੇਟੇ ਆ। ਹੁਣ ਹਰ ਬੰਦੇ ਨੂੰ ਐਂ ਲੱਗਦਾ ਵੀ ਇਹਦੀ ਬਹੁਤ ਵੱਡੀ ਕੁਰਬਾਨੀ ਸੀ, ਸਿੱਖ ਕੌਮ ਦੀ ਪੱਗ ਬਚਾਈ, ਇਹਨਾਂ ਨੂੰ ਵੋਟਾਂ ਪਾ ਦਿਓ, ਪਰ ਇਹਦੀ ਅਸਲੀਅਤ ਸੁਣ ਲਓ। ਸਭ ਤੋਂ ਪਹਿਲਾਂ ਇਹਨਾਂ ਦੇ ਦਾਦਾ ਜੀ ਨੂੰ ਅਕਾਲੀ ਦਲ ਦੀ ਟਿਕਟ ਤੋਂ ਟਿਕਟ ਦੇ ਕੇ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਇਹ ਨਹੀਂ ਕੋਈ ਇਹਨਾਂ ਦੀ ਕੁਰਬਾਨੀ ਦਾ ਕਿਸੇ ਨੇ ਮੁੱਲ ਨਹੀਂ ਮੋੜਿਆ, ਤੁਹਾਨੂੰ ਉਹ ਦੱਸਣਾ ਮੈਂ। ਪੰਜ ਸਾਲ ਪਾਰਲੀਮੈਂਟ ਦੇ ਵਿੱਚ ਰਹੇ, ਇੱਕ ਅਲਫਾਜ਼ ਨਹੀਂ ਮੂੰਹੋਂ ਕੱਢਿਆ ਪੰਜ ਸਾਲਾਂ 'ਚ ਪੰਜਾਬ ਵਾਸਤੇ ਕੁਝ ਨਹੀਂ ਬੋਲੇ। ਆਪਾਂ ਗੱਲ ਆਈ ਗਈ ਕਰਤੀ। ਫੇਰ ਸਰਬਜੀਤ ਦੇ ਮਾਤਾ ਜੀ ਨੂੰ, ਬੀਬੀ ਜੀ ਬਿਮਲ ਕੌਰ ਖਾਲਸਾ ਜੀ ਨੂੰ ਫੇਰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਤਾ। ਪੰਜ ਸਾਲ ਉਹ ਵੀ ਕੁਛ ਨਹੀਂ ਬੋਲੇ, ਸੁੱਚੇ ਮੂੰਹ ਹੀ ਮੁੜ ਆਏ। ਆਪਾਂ ਫੇਰ ਵੀ ਗੱਲ ਆਈ ਗਈ ਕਰਤੀ ਵੀ ਇਹਨਾਂ ਦੇ ਭਾਈ ਬੰਦੇ ਦੀ ਬਹੁਤ ਵੱਡੀ ਕੁਰਬਾਨੀ। ਉਦੋਂ ਬਾਅਦ ਸਰਦਾਰ ਸਰਬਜੀਤ ਸਿੰਘ ਜੀ ਜਵਾਨ ਹੋ ਗਏ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਮਾਨ ਜੁਆਇਨ ਕਰ ਲਿਆ। ਐਨੀ ਤੁਹਾਨੂੰ ਇਹਨਾਂ ਦੀ ਹਿਸਟਰੀ ਨਹੀਂ ਪਤਾ ਹੋਣੀ ਜਿੰਨੀ ਤੁਹਾਨੂੰ ਮੈਂ ਦੱਸੀ ਜਾਂਦਾ, ਨਹੀਂ ਨਾ ਪਤਾ? ਸੁਣੋ, ਇਹਨਾਂ ਨੇ ਜਵਾਨ ਹੋ ਕੇ ਸ਼੍ਰੋਮਣੀ ਅਕਾਲੀ ਦਲ ਮਾਨ ਜੁਆਇਨ ਕਰ ਲਿਆ ਤੇ ਇੱਥੋਂ ਬਠਿੰਡੇ ਤੋਂ ਇਲੈਕਸ਼ਨ ਲੜੇ, ਬਹੁਤ ਬੁਰੀ ਤਰ੍ਹਾਂ ਹਾਰੇ। ਇਹਨਾਂ ਨੇ ਮਾਨ ਅਕਾਲੀ ਦਲ ਛੱਡਤਾ ਤੇ ਨਾਲ ਹੀ ਬਠਿੰਡਾ ਛੱਡਤਾ, ਬੀਐਸਪੀ ਜੁਆਇਨ ਕਰ ਲਈ। ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜੇ, ਬੁਰੀ ਤਰ੍ਹਾਂ ਉੱਥੋਂ ਹਾਰੇ, ਬੀਐਸਪੀ ਵੀ ਛੱਡਤੀ। ਉੱਥੋਂ ਛੱਡ ਕੇ ਭਦੌੜ ਆ ਗਏ, ਭਦੌੜ ਤੋਂ ਇਲੈਕਸ਼ਨ ਲੜਿਆ ਐਮਐਲਏ ਦਾ, ਉੱਥੇ ਆ ਕੇ ਇਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ, ਫਿਰ ਇਹਨਾਂ ਨੇ ਭਦੌੜ ਵੀ ਛੱਡਤਾ, ਕਹਿੰਦੇ ਹੁਣ ਇੱਥੇ ਵੀ ਨਹੀਂ ਜਾਣਾ। ਚੌਥੀ ਵਾਰੀ ਇੱਥੇ ਕਾਗਜ਼ ਭਰਤੇ। ਅਸਲ 'ਚ ਆਪਣਾ ਜਿਹੜਾ ਇਹ ਫਰੀਦਕੋਟ ਇਲਾਕਾ ਨਾ, ਇਹ ਬੜਾ ਸਿੱਧਾ ਤੇ ਬੜਾ ਭੋਲਾ, ਇਮੋਸ਼ਨਲ, ਜਜ਼ਬਾਤੀ ਜੇ ਆਪਾਂ ਇਨਸਾਨ ਆ। ਜੇ ਕੋਈ ਮਾੜੀ ਜੀ ਪੋਲੀ ਗੱਲ ਕਰਦੇ ਆਪਣੇ ਕੋਲੇ, ਆਪਾਂ ਉਹਦੀ ਡੁੱਲ ਜਾਂਦੇ ਆ ਅਗਲੇ ਵੀ ਹਾਂ ਯਾਰ ਬਈ ਇਹਦੇ ਨਾਲ ਹੋ ਗਈ ਹੋਣੀ ਹੈ, ਬਹੁਤ ਮਾੜੀ। ਹੁਣ ਜਿਹੜੀ ਅਖੀਰਲੀ ਗੱਲ ਤੁਹਾਨੂੰ ਦੱਸਣ ਲੱਗਿਆ, ਤੁਹਾਨੂੰ ਇੰਨੇ ਜਣੇ ਤੁਸੀਂ ਇੱਥੇ ਖੜੇ ਹੋ, ਤੁਹਾਨੂੰ ਕਿਸੇ ਨੂੰ ਇਹ ਪਤਾ ਵੀ ਸਰਦਾਰ ਸਰਬਜੀਤ ਸਿੰਘ ਹੋਰਿਆਂ ਦਾ ਪਿੰਡ ਕਿਹੜਾ?
ਨਹੀਂ ਪਤਾ ਨਾ? ਲਾਲਾ ਲਾਲਾ ਹੁੰਦੀ ਤੁਰੀ ਫਿਰਦੀ ਆ, ਪਰ ਕਿਸੇ ਨੂੰ ਐ ਨਹੀਂ ਪਤਾ ਵੀ ਕਿੱਥੋਂ ਦਾ। ਨਾ ਨਾ ਨਾ, ਹੈ ਕਿੱਥੋਂ ਦਾ ਇਹ ਦੱਸੋ ਮੈਨੂੰ ਵੀ ਹੈ ਕਿੱਥੋਂ ਦਾ? ਨਹੀਂ ਨਾ ਪਤਾ? ਮੈਂ ਦੱਸ, ਇਹਨਾਂ ਦਾ ਪਿੰਡ ਆ ਜੀ ਮਲੋਆ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ। ਹੁਣ ਪੁੱਛਣ ਵਾਲੀ ਗੱਲ ਇਹ ਆ ਇਹਨਾਂ ਦੇ ਸਮਰਥਕਾਂ ਨੂੰ ਜਾਂ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਸਾਹਿਬ ਨੂੰ ਕਿ ਭਾਈ ਸਾਹਿਬ, ਤੁਹਾਡਾ ਫਤਿਹਗੜ੍ਹ ਸਾਹਿਬ ਤੁਹਾਡਾ ਡਿਸਟ੍ਰਿਕਟ ਆ ਤੇ ਫਤਿਹਗੜ੍ਹ ਸਾਹਿਬ ਹਲਕਾ ਖੁਦ ਰਿਜ਼ਰਵ ਆ, ਤੁਸੀਂ ਉੱਥੋਂ ਕਿਉਂ ਨਹੀਂ ਇਲੈਕਸ਼ਨ ਲੜਦੇ? ਫਰੀਦਕੋਟ ਕੀ ਕਰਨ ਵਾਸਤੇ ਆ? ਇੱਥੋਂ ਕਿਉਂ ਇਲੈਕਸ਼ਨ ਲੜ ਰਹੇ ਹੋ? ਹੁਣ ਤੁਸੀਂ ਮੇਰੀ ਗੱਲ ਸਮਝ ਗਏ ਹੋਵੋਗੇ ਸਾਰੇ। ਆਪਣੇ ਨਾਲੋਂ ਵੱਧ ਪੰਥਕ ਆ ਉਹ ਇਲਾਕਾ, ਆਪਾਂ ਤਾਂ ਪੰਜ ਪੈਸੇ ਵੀ ਨਹੀਂ ਉਹਦੇ ਮੁਕਾਬਲੇ 'ਚ। ਐਡਾ ਧਾਰਮਿਕ ਇਲਾਕਾ, ਐਡੀ ਪਵਿੱਤਰ ਧਰਤੀ ਆ ਉਹ। ਲੇਕਿਨ ਉਹਨਾਂ ਨੇ ਨਹੀਂ ਕਬੂਲਿਆ, ਆਪਣੇ ਵਾਲੇ ਸਿੱਧੇ ਬੰਦੇ ਆ ਆ ਗਏ ਤੇ ਕੰਮ ਚੱਲ ਪਿਆ। ਇਹ ਤੁਹਾਨੂੰ ਤਾਂ ਦੱਸਿਆ ਕਿਉਂਕਿ ਮੈਨੂੰ ਰਾਤ ਨੂੰ ਟੈਲੀਫੋਨ ਆਉਂਦੇ ਆ ਕਈ ਬੰਦਿਆਂ ਦੇ, ਉਹ ਬਾਈ ਜਦੋਂ ਦੋ ਤਿੰਨ ਪੈਗ ਲੱਗੇ ਹੁੰਦੇ ਆ, ਮਾਨ ਸਾਹਿਬ ਤਾਂ ਨਹੀਂ ਕਿਤੇ ਗੱਲ ਸੁਣਦੇ ਮੇਰੀ, ਤੂੰ ਚਿੰਤਾ ਨਾ ਕਰੀਂ, ਮੈਨੂੰ ਆਖਣਗੇ ਬੇਫਿਕਰ ਹੋ ਜਾ, ਵੱਟ ਕੱਢ ਦਾਂਗੇ ਵੱਟ ਜਦੋਂ ਤੇਰਾ ਇਲੈਕਸ਼ਨ ਆ ਗਿਆ, ਤੇ ਕੇਰਾਂ ਸਾਨੂੰ ਖਾਲਸੇ ਨੂੰ ਜਿਤਾ ਲੈਣ ਦੇ। ਮੈਂ ਕਿਹਾ ਬਾਈ ਹੁਣ ਹਟਦੇ ਤਾਂ ਤੁਸੀਂ ਹੈ ਨਹੀਂ, ਮੈਨੂੰ ਵੀ ਪਤਾ, ਪਰ ਕੋਈ ਨਹੀਂ, ਚਲੋ ਇਹਨੂੰ ਜਿਤਾ ਲਓ ਜੇ ਇਹ ਥੋਥੋਂ ਜਿੱਤਦਾ, ਪਰ ਇਹ ਜਿੱਤਦਾ ਨਹੀਂ ਬਾਈ। ਅਸਲੀਅਤ ਗੱਲ ਇਹ ਆ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਅਸਲ ਕਹਾਣੀ ਕੀ ਹੈ। ਅਸਲ ਕਹਾਣੀ ਵੀਰੋ ਇਹ ਆ ਕਿ ਆਪਾਂ ਨੂੰ ਪੰਥ ਨੂੰ ਪਾੜਨਾ ਚਾਹੁੰਦੇ ਆ। ਸੈਂਟਰ ਦੀਆਂ ਏਜੰਸੀਆਂ ਕਦੇ ਵੀ ਨਹੀਂ ਚਾਹੁੰਦੀਆਂ ਕਿ ਅਕਾਲੀ ਦਲ ਇੱਥੇ ਤਕੜਾ ਹੋਵੇ। ਇਹ ਉਹਨਾਂ ਦੀ ਚਾਲ ਆ ਬੜੀ ਵੱਡੀ, ਜਿਹੜੀ ਆਪਣੇ ਲੋਕ ਇਸ ਚਾਲ ਨੂੰ ਸਮਝ ਨਹੀਂ ਸਕਦੇ। ਜਦੋਂ ਭਾਣਾ ਵਰਤ ਜਾਂਦਾ ਫੇਰ ਆਪਾਂ ਨੂੰ ਸਮਝ ਆਉਂਦੀ ਹੈ, ਜਿਵੇਂ ਭਗਵੰਤ ਮਾਨ ਠੱਗੀ ਮਾਰ ਕੇ ਲੈ ਗਿਆ ਪਹਿਲਾਂ, ਕੈਪਟਨ ਸਾਹਿਬ ਠੱਗੀ ਮਾਰ ਕੇ ਲੈ ਗਏ ਪਹਿਲਾਂ। ਸਮਝੋ ਆਪਣੇ ਕਹਾਣੀ ਇਹ ਬਾਹਰ ਹੋ ਜਾਂਦੀ। ਅਗਲੀ ਗੱਲ ਤੁਹਾਡੇ ਨਾਲ ਕਰਾਂ ਅਗਲੇ ਕੈਂਡੀਡੇਟ ਦੀ, ਸਰਦਾਰ ਧਰਮਕੋਟ ਸਾਹਿਬ, ਰਾਜਵਿੰਦਰ ਸਿੰਘ ਜੀ ਧਰਮਕੋਟ। ਇਹਨਾਂ ਦੀ ਕੀ ਕੁਰਬਾਨੀ ਹੈ? ਇਹਨਾਂ ਦੇ ਪਿਤਾ ਜੀ ਸਰਦਾਰ ਸ਼ੀਤਲ ਸਿੰਘ ਜੀ ਧਰਮਕੋਟ ਉੱਨੀ ਸੌ ਚੁਰਾਸੀ ਦੇ ਵਿੱਚ ਸਰਕਾਰੀ ਵਕੀਲ ਹੁੰਦੇ ਸੀ ਨਕੋਦਰ ਦੀ ਕਚਹਿਰੀ ਦੇ ਵਿੱਚ। ਜਦੋਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਕਾਂਗਰਸ ਪਾਰਟੀ ਨੇ ਅਸਤੀਫਾ ਦੇ ਕੇ ਆਪਦੇ ਘਰੇ ਆ ਗਏ, ਕਹਿੰਦੇ ਯਾਰ ਇਹਨਾਂ ਦੀ ਚਾਕਰੀ ਨਹੀਂ ਕਰਨੀ, ਇਹਨਾਂ ਨੇ ਆਪਣੇ ਧਰਮ ਤੇ ਅਟੈਕ ਕੀਤਾ, ਅੱਜ ਤੋਂ ਬਾਅਦ ਇਹਨਾਂ ਦੀ ਨੌਕਰੀ ਨਹੀਂ ਕਰਨੀ। ਵਾਪਸ ਘਰੇ ਆ ਗਏ, ਘਰੇ ਬੈਠ ਕੇ ਆਪਦੀ ਪ੍ਰਾਈਵੇਟ ਪ੍ਰੈਕਟਿਸ ਸ਼ੁਰੂ ਕਰਤੀ। ਉਹਨਾਂ ਬੱਚਿਆਂ ਦੀ ਮਦਦ ਕੀਤੀ ਜਿਹੜੇ ਬੱਚਿਆਂ ਤੇ ਪੰਜਾਬ ਪੁਲਿਸ ਨੇ ਉਦੋਂ ਨਜਾਇਜ਼ ਪਰਚੇ ਦਰਜ ਕੀਤੇ ਸੀ, ਫ੍ਰੀ ਆਫ ਕਾਸਟ, ਬਿਲਕੁਲ ਮੁਫਤ।
ਬਾਰਾਂ ਸਾਲ ਸੇਵਾ ਕਰਨ ਤੋਂ ਬਾਅਦ ਬਾਦਲ ਸਾਹਿਬ ਦੀ ਪਾਰਖੂ ਅੱਖ ਨੇ ਉਹਨਾਂ ਨੂੰ ਘਰੋਂ ਚੱਕਿਆ ਤੇ ਧਰਮਕੋਟ ਤੋਂ ਇਲੈਕਸ਼ਨ ਲੜਾਇਆ ਉਹਨਾਂ ਨੂੰ। ਪਹਿਲੀ ਵਾਰੀ 'ਚ ਹੀ ਐਮਐਲਏ ਬਣ ਗਏ, ਤਿੰਨ ਵਾਰੀ ਲਗਾਤਾਰ ਐਮਐਲਏ ਬਣੇ ਔਰ ਹਰ ਵਾਰੀ ਉਹ ਤੋਂ ਵੱਧ ਵੋਟ ਨਾਲ। ਇੰਨੀ ਲੋਕਾਂ ਦੀ ਸੇਵਾ ਕੀਤੀ ਨੇਕ ਨੀਤੀ ਨਾਲ, ਇਮਾਨਦਾਰੀ ਨਾਲ, ਹਾਰੇ ਨਹੀਂ ਇੱਕ ਵਾਰੀ ਵੀ। ਹੁਣ ਉਹਨਾਂ ਦੇ ਬੇਟੇ ਇਹਨਾਂ ਨੂੰ ਅਸੀਂ ਲੈ ਕੇ ਆਏ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਕਿ ਇਹ ਆਪਣੇ ਕੈਂਡੀਡੇਟ ਹੋਣਗੇ। ਖਾਨਦਾਨੀ ਪਰਿਵਾਰ ਆ, ਸਿਆਸਤ ਜਾਣਦਾ, ਇਹਨਾਂ ਨੂੰ ਸਾਰੇ ਸਾਰੇ ਗੁਰ ਪਤਾ ਸਿਆਸਤ ਦੇ, ਗੱਲਬਾਤ ਕਰਨੀ ਵੀ ਆਉਂਦੀ ਆ ਔਰ ਸਾਰਾ ਪਰਿਵਾਰ ਹੱਦੋਂ ਜ਼ਿਆਦਾ ਪੜ੍ਹਿਆ ਲਿਖਿਆ। ਇਹਨਾਂ ਦੇ ਮੈਡਮ ਪੀਐਚਡੀ, ਇਹਨਾਂ ਦੇ ਰਿਸ਼ਤੇਦਾਰ ਹਾਈ ਕੋਰਟ ਦੇ ਜੱਜ, ਇਹਨਾਂ ਦੇ ਭੈਣ ਭਣੋਈਏ ਕੋਈ ਤਹਿਸੀਲਦਾਰ, ਕੋਈ ਈਟੀਓ, ਕੋਈ ਕੁਛ, ਕੋਈ ਸਾਰੇ। ਇਹੀ ਇਕੱਲੇ ਆਪਣੇ ਅੱਗੇ ਸੀ ਜਿਹੜੇ ਆ ਗਏ ਆਪਣੇ, ਜਿਹਨਾਂ ਨੂੰ ਅਸੀਂ ਫੜ ਲਿਆ। ਲੱਗਣ ਵਾਲੇ ਉਹ ਰਹਿੰਦੇ ਸੀ, ਜੇ ਨਾ ਫੜਦੇ ਤਾਂ ਸ਼ਾਇਦ ਇਹ ਵੀ ਕਿਤੇ ਕਿਤੇ ਲੱਗ ਜਾਂਦੇ। ਸੋ ਅਗਲੀ ਗੱਲ, ਮੋਗੇ ਦੇ ਰਹਿਣ ਵਾਲੇ ਆ, ਜੀਟੀ ਰੋਡ ਦੇ ਉੱਤੇ ਇਹਨਾਂ ਦਾ ਘਰ ਆ, ਜਦੋਂ ਮਰਜ਼ੀ ਜਾ ਕੇ ਬਾਂਹ ਫੜ ਸਕਦੇ ਆ। ਜਦੋਂ ਆਪਾਂ ਕਿਸੇ ਬੈਂਕ ਤੋਂ ਲੋਨ ਲੈਣ ਜਾਈਏ ਤੇ ਬੈਂਕ ਮੈਨੇਜਰ ਕਹਿੰਦਾ ਜੀ ਗਰੰਟਰ ਭਾਲ ਕੇ ਲਿਆਓ, ਤੇ ਜਦੋਂ ਗਰੰਟਰ ਲੈ ਜਾਈਏ ਫਿਰ ਸਾਈਨ ਕਰ ਦਿੰਦਾ ਗਰੰਟਰ ਤੇ ਬੈਂਕ ਮੈਨੇਜਰ ਆਪਾਂ ਨੂੰ ਪੈਸੇ ਦੇ ਦਿੰਦਾ। ਇਹਨਾਂ ਦੀ ਗਰੰਟੀ ਮੈਂ ਪਾਉਣਾ, ਪੰਜ ਸਾਲਾਂ ਵਾਸਤੇ ਲੋਨ ਦੇਣਾ ਤੁਸੀਂ ਇਹਨਾਂ ਨੂੰ, ਤੇ ਇਹਨਾਂ ਤੋਂ ਕਿਸ਼ਤਾਂ ਮੈਂ ਲਿਆਉਂ ਵਾਪਸ ਮੁੜਵਾ ਕੇ ਹਰ ਸਾਲ, ਉਹ ਮੇਰੀ ਜ਼ਿੰਮੇਵਾਰੀ ਹੈ।
ਇਹ ਤੁਹਾਡਾ ਸਤਿਕਾਰ ਹੈ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਵਾਸਤੇ, ਜਿਨ੍ਹਾਂ ਨੇ ਇਸ ਇਲਾਕੇ ਨੂੰ ਆਪਣੇ ਪਰਿਵਾਰ ਦੇ ਜੀਆਂ ਵਾਂਗੂ ਰੱਖਿਆ। ਤਾਂ ਉਸੇ ਮਰਹੂਮ ਮਹਿਬੂਬ ਨੇਤਾ, ਜਿਨ੍ਹਾਂ ਦੀ ਸੋਚ ਪੰਜਾਬ ਦੀ ਡਿਵੈਲਪਮੈਂਟ ਸੀ, ਵਿਕਾਸ ਸੀ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣ ਦੀ ਜਿਨ੍ਹਾਂ ਦੀ ਸੋਚ ਸੀ, ਅਮੀਰ ਗਰੀਬ ਨੂੰ ਜੋ ਬਣਦੀਆਂ ਸਹੂਲਤਾਂ ਸੀ ਸਾਰਿਆਂ ਨੂੰ ਬਰਾਬਰ ਰੱਖਣ ਦੀ ਜਿਨ੍ਹਾਂ ਦੀ ਇੱਕ ਸੋਚ ਸੀ, ਅੱਜ ਆਪਾਂ ਉਹਨਾਂ ਹੀ ਮਹਾਨ ਸ਼ਖਸੀਅਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੂੰ ਉਹਨਾਂ ਦੀ ਸੋਚ ਤੇ ਪਹਿਰਾ ਦਿੰਦੇ ਹੋਏ, ਉਹਨਾਂ ਨੂੰ ਯਾਦ ਕਰਦੇ ਹੋਏ ਸਾਰੇ ਇਸ ਗੱਲ ਤੇ ਆਪਣੀ ਇੱਕ ਰਾਏ ਬਣਾਈਏ ਕਿ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਜੂਨ ਨੂੰ ਆਪਣੀਆਂ ਸਾਰੀਆਂ ਕੀਮਤੀ ਵੋਟਾਂ ਪਾਵਾਂਗੇ। ਗੱਲਾਂ ਪੂਰੀਆਂ ਕਰ ਸਕਾਂਗਾ, ਉਹ ਮੰਗਾਂ ਪੂਰੀਆਂ ਕਰ ਸਕਾਂਗਾ ਜਿਨ੍ਹਾਂ ਦਾ ਜ਼ਿਕਰ ਸਤਿਕਾਰਯੋਗ ਐਮਸੀ ਸਾਹਿਬ ਨੇ ਹੁਣੇ-ਹੁਣੇ ਮੇਰੇ ਨਾਲ ਕੀਤਾ। ਬਹੁਤ ਜ਼ਰੂਰੀ ਨੇ ਉਹ ਸਾਰੀਆਂ ਮੰਗਾਂ, ਕਿਉਂਕਿ ਇਹ ਸਾਡੀਆਂ ਮੌਲਿਕ ਸਾਡੇ ਅਧਿਕਾਰ ਨੇ ਕਿ ਚੰਗਾ ਪਾਣੀ ਪੀਣ ਦੇ ਲਈ ਹੋਵੇ, ਸਿਹਤ ਸਹੂਲਤਾਂ ਹੋਣ, ਐਜੂਕੇਸ਼ਨ ਹੋਵੇ, ਸਿੱਖਿਆ ਸਾਡੇ ਬੱਚਿਆਂ ਨੂੰ ਮਿਲੇ ਤਾਂ ਕਿ ਉਹ ਸਮੇਂ ਦੇ ਹਾਣੀ ਬਣ ਸਕਣ। ਇਹ ਬੜਾ ਜ਼ਰੂਰੀ ਹੈ। ਇਹਦੇ ਤੋਂ ਇਲਾਵਾ ਹੋਰ ਵੀ ਬੜੇ ਮੁੱਦੇ ਜ਼ਰੂਰੀ ਨੇ ਜਿਹੜੇ ਸ਼ਾਇਦ ਤੁਹਾਡੇ ਹਜੇ ਧਿਆਨ 'ਚ ਨਾ ਹੋਵੇ, ਪਰ।